ਇਹ ਐਸੀ ਮੈਡੀਸਨ ਹੈ ਵੀਰੋ ਕਿ ਜਿਵੇਂ ਆਪਾਂ ਖਾਣੀ ਤਿਵੇਂ ਸਾਡੇ ਬ੍ਰੇਨ ਨੂੰ ਤਾਕਤ ਜਿਹੜੀ ਹੈ ਨਾ ਔਨ the support ਹੀ ਮਿਲਣੀ ਸ਼ੁਰੂ ਹੋ ਜਾਣੀ। ਇੱਕਦਮ ਜਿਹੜਾ ਸਾਡਾ ਐਨਰਜੀ ਲੈਵਲ ਆ ਉਹ ਬੂਸਟ ਹੋਣਾ ਸ਼ੁਰੂ ਹੋ ਜਾਏਗਾ ਇਸ ਮੈਡੀਸਨ ਦੇ ਨਾਲ। ਸੋ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar Budha Dal Doaba. ਸੋ ਸਾਰੇ ਵੀਰਾਂ ਦੇ ਚਰਨਾਂ ਦੇ ਵਿੱਚ ਸਭ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਜਿਹੜੇ ਵੀਰ ਨਵੀਆਂ ਵੀਡੀਓ ਦੇਖਣ ਲੱਗੇ ਹਨ, ਜਿਹੜੇ ਨਵੇਂ ਵਿਊਅਰ ਹਨ, ਉਹਨਾਂ ਵਾਸਤੇ ਦੱਸ ਦਵਾਂ ਕਿ ਮੈਂ ਸਾਰੇ ਤਰ੍ਹਾਂ ਦੇ ਜਿਹੜੇ ਦੇਸੀ ਨੁਸਖੇ ਹਨ ਉਹ ਦੱਸਦਾ ਹਾਂ। ਪਿਛਲੀਆਂ ਵੀਡੀਓ ਦੇ ਵਿੱਚ ਮੈਂ ਵੀਰਜ ਦੇ ਪਤਲੇਪਨ ਤੋਂ, ਧਾਤ ਤੋਂ, ਸੁਪਨ ਦੋਸ਼ ਤੋਂ, ਲੀਵਰ ਦੀ ਗਰਮੀ ਤੋਂ, ਮਿਹਦੇ ਦੀ ਗਰਮੀ ਤੋਂ, ਮੂੰਹ ਦੇ ਛਾਲਿਆਂ ਤੋਂ, ਬਵਾਸੀਰ ਤੋਂ, ਕਬਜ਼ ਤੋਂ ਬਹੁਤ ਵਧੀਆ ਦੋ ਨੁਸਖੇ, ਦੋ ਵੀਡੀਓ ਬਣਾ ਕੇ ਨੁਸਖੇ ਦੱਸੇ ਹਨ। ਸੋ ਉਹ ਤੁਸੀਂ ਜਾ ਕੇ ਮੇਰੇ YouTube channel Jathedar Budha Dal Doaba ਤੇ ਦੇਖ ਸਕਦੇ ਹੋ। ਸੋ ਅੱਜ ਜਿਵੇਂ ਮੈਨੂੰ ਸਰਦਾਰ ਬਸੰਤ ਸਿੰਘ ਹੁਣਾਂ ਨੇ ਕਮੈਂਟ ਕਰਕੇ ਕਿਹਾ ਸੀ ਕਿ ਬਾਬਾ ਜੀ ਦਿਮਾਗ ਨੂੰ ਰਿਲੈਕਸ ਰੱਖਣ ਵਾਲਾ, ਸੋ ਦਿਮਾਗ ਦੀ ਤਾਕਤ ਵਧਾਉਣ ਵਾਲਾ, ਦਿਮਾਗ ਦੀ ਸ਼ਮਤਾ ਵਧਾਉਣ ਵਾਲਾ ਕੋਈ ਵਧੀਆ ਨੁਸਖਾ ਦੱਸੋ। ਮੈਨੂੰ ਬਹੁਤ ਸਾਰੇ ਵੀਰ ਉੱਦਾਂ ਵੀ ਕਹਿੰਦੇ ਰਹਿੰਦੇ ਹਨ ਕਿ ਬਾਬਾ ਜੀ ਬ੍ਰਹਮੀ ਬੂਟੀ ਤੇ ਬਥੇਰੀ ਖਾਧੀ ਆ, ਸ਼ੰਖ ਪੁਸ਼ਪੀ ਵੀ ਬਥੇਰੀ ਖਾਈ ਦੀ ਆ, ਪਰ ਕੋਈ ਫਰਕ ਨਹੀਂ ਪੈਂਦਾ। ਸੋ ਇਸ ਤਰ੍ਹਾਂ ਦਾ ਦਿਮਾਗ ਨੂੰ ਐਕਟਿਵ ਰੱਖਣ ਵਾਲਾ, ਮੈਮਰੀ ਨੂੰ ਸ਼ਾਰਪ ਰੱਖਣ ਵਾਲਾ, ਜਿਹੜੀ ਯਾਦਦਾਸ਼ਤ ਕਮਜ਼ੋਰ ਹੋ ਰਹੀ ਆ ਜਾਂ ਦਿਮਾਗ ਦੇ ਵਿੱਚ ਚਿੜਚਿੜਾਪਨ ਆ ਜਾਂਦਾ, ਜਾਂ ਆਪਾਂ ਕੋਈ ਕਿਤਾਬ ਪੜ੍ਹਨ ਲੱਗਦੇ ਆ ਤੇ ਦਿਮਾਗ ਦੀ ਜਿਹੜੀ ਮੈਮਰੀ ਆ ਉਹ ਵੀਕ ਆ, ਫਟਣ ਲੱਗ ਪੈਂਦੀ ਆ, ਦਿਮਾਗ ਫਟਣ ਆ ਜਾਂਦਾ, ਯਾਦ ਨਹੀਂ ਰਹਿੰਦਾ, ਪੜ੍ਹਨ ਨੂੰ ਦਿਲ ਨਹੀਂ ਕਰਦਾ, ਕੰਮਕਾਰ ਕਰਨ ਨੂੰ ਦਿਲ ਨਹੀਂ ਰਹਿੰਦਾ, ਕੋਈ ਕੰਮ ਕਹੋ ਚੇਤਾ ਭੁੱਲ ਜਾਂਦਾ, ਘਰੋਂ ਨਿਕਲੇ ਆ ਸ਼ਹਿਰ ਨੂੰ ਕੋਈ ਕੰਮ ਕਰਨ ਵਾਸਤੇ ਉਹ ਸਾਰੇ ਕੰਮ ਚੇਤੇ ਭੁੱਲ ਜਾਂਦੇ ਹਨ। ਮੈਮਰੀ ਵੀਕ ਹੈ, ਰੁਚੀ ਨਹੀਂ ਹੈ, ਇੰਟਰਸਟ ਨਹੀਂ ਬਣਦਾ ਹੈ, ਦਿਲਚਸਪੀ ਨਹੀਂ ਬਣਦੀ ਹੈ, ਕਿਸੇ ਵੀ ਕੰਮ ਤੇ ਫੋਕਸ ਨਹੀਂ ਹੁੰਦਾ ਹੈ, ਦਿਮਾਗ ਥੱਕਿਆ ਥੱਕਿਆ ਰਹਿੰਦਾ ਹੈ, ਪੂਰਾ ਐਕਟਿਵ ਨਹੀਂ ਆ। ਜਿੰਨੀ ਸਾਡੀ ਦਿਮਾਗ ਦੀ ਪੂਰੀ ਸ਼ਮਤਾ ਹੈਗੀ ਆ ਉਹ ਅਸੀਂ ਵਰਤ ਨਹੀਂ ਸਕਦੇ, ਦਿਮਾਗ ਰਿਲੈਕਸ ਨਹੀਂ ਕਰਦਾ, ਥੋੜ੍ਹੀ ਜਿਹੀ ਕੋਈ ਗੱਲ ਆਉਂਦੀ ਆ ਗੁੱਸਾ ਆ ਜਾਂਦਾ ਆ, ਦਿਮਾਗ ਦੀ ਜਿਹੜੀ ਟੋਲਰੈਂਸ ਆ, ਜਿਹੜੀ ਬਰਦਾਸ਼ਤ ਕਰਨ ਦੀ ਸ਼ਮਤਾ ਆ ਉਹ ਬਹੁਤ ਘੱਟ ਚੁੱਕੀ ਹੈ। ਸੋ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਦਿਮਾਗ ਨਾਲ ਰਿਲੇਟਡ ਆਲ ਓਵਰ ਜਿੰਨੀਆਂ ਵੀ ਪ੍ਰੋਬਲਮਾਂ ਹਨ ਉਹਨਾਂ ਨੂੰ ਠੀਕ ਕਰਨ ਵਾਸਤੇ, ਦਿਮਾਗ ਨੂੰ ਇੱਕ ਬੂਸਟ ਕਰਨ ਵਾਸਤੇ, ਜਿੱਦਾਂ ਤੁਸੀਂ ਮੈਂ ਜਿਹੜਾ ਅੱਜ ਤੁਹਾਨੂੰ ਨੁਸਖਾ ਦੱਸਾਂਗਾ, ਇਹ ਜਿੱਦਾਂ ਹੀ ਤੁਸੀਂ ਵਰਤਣਾ, ਇੱਕ ਦੋ ਦਿਨ ਤੁਹਾਨੂੰ ਵਰਤਦਿਆਂ ਨੂੰ ਹੋ ਜਾਣਾ, ਤੁਹਾਡੀ ਜਿਹੜੀ ਦਿਮਾਗ ਦੀ ਐਨਰਜੀ ਲੈਵਲ ਆ ਉਹ ਬੂਸਟ ਹੋ ਜਾਣਾ ਬਹੁਤ ਜ਼ਿਆਦਾ, ਤੁਹਾਡੀ ਸੋਚਣ ਸਮਝਣ ਦੀ ਜਿਹੜਾ ਤੁਹਾਡਾ IQ level ਆ ਉਹ ਕਾਫੀ ਜ਼ਿਆਦਾ ਹਾਈ ਹੋ ਜਾਣਾ ਹੈਗਾ ਇਸ ਨੁਸਖੇ ਦੇ ਨਾਲ। ਸੋ ਜਿਵੇਂ ਸਾਰੇ ਵੀਰਾਂ ਨੇ ਕਿਹਾ ਕਿ ਬ੍ਰਹਮੀ ਤੇ ਬਥੇਰੀ ਖਾਧੀ ਆ, ਸ਼ੰਖ ਪੁਸ਼ਪੀ ਵੀ ਬਹੁਤ ਵਰਤੀ ਆ, ਫਾਇਦਾ ਨਹੀਂ ਕਰਦੀ ਆ, ਕੋਈ ਵਧੀਆ ਜਿਹਾ ਨੁਸਖਾ ਦੱਸੋ ਜਿਹੜਾ ਸੱਚਮੁੱਚ ਫਾਇਦਾ ਕਰੇ, ਅਸਰ ਕਰੇ। ਸੋ ਇਸ ਕਰਕੇ ਤੁਹਾਡੇ ਵਾਸਤੇ ਮੈਂ ਸਭ ਤੋਂ ਵਧੀਆ ਇਹ ਨੁਸਖਾ ਲੈ ਕੇ ਆਇਆ, ਸਾਰੇ ਵੀਰ ਨੋਟ ਕਰ ਲਓ। ਇਹ 8 ਚੀਜ਼ਾਂ ਹਨ, 8 ਚੀਜ਼ਾਂ ਤੋਂ ਨੁਸਖਾ ਤਿਆਰ ਹੁੰਦਾ ਹੈ। ਸੋ 8 ਚੀਜ਼ਾਂ ਆਮ ਕਰਕੇ ਇਹ ਤੁਹਾਨੂੰ ਸੌਖੀਆਂ ਮਿਲ ਜਾਣੀਆਂ, ਇੱਕ ਦੋ ਚੀਜ਼ਾਂ ਪੰਸਾਰੀ ਦਿਓ ਲੈ ਲਿਓ, ਬਾਕੀ ਚੀਜ਼ਾਂ ਤੁਹਾਡੀ ਰਸੋਈ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੀਆਂ ਹਨ। ਕਿਵੇਂ ਤਿਆਰ ਕਰਨਾ, ਕਿਵੇਂ ਖਾਣਾ ਆ, ਉਹ ਸਾਰਾ ਹੀ ਤੁਹਾਨੂੰ ਮੈਂ ਡਿਟੇਲ ਦੇ ਨਾਲ ਦੱਸ ਦਿੰਦਾ ਹਾਂ। ਸੋ ਨੁਸਖਾ ਇਸ ਪ੍ਰਕਾਰ ਹੈ, ਨੁਸਖੇ ਦੀਆਂ ਜਿਹੜੀਆਂ ਫੋਟੋਆਂ ਹਨ ਉਹ ਵੀ ਮੈਂ ਨਾਲ ਦੀ ਨਾਲ ਤੁਹਾਨੂੰ ਪਾ ਦਿੰਦਾ ਹਾਂ ਤਾਂ ਕਿ ਤੁਹਾਨੂੰ ਪਤਾ ਰਹੇ ਕਿ ਕਿਹੜੀਆਂ ਚੀਜ਼ਾਂ ਆਪਾਂ ਕਿਸ ਤਰੀਕੇ ਦੇ ਨਾਲ ਪਰਚੇਜ ਕਰਨੀਆਂ ਹਨ, ਇਹ ਕੀ ਚੀਜ਼ਾਂ ਹਨ। ਸੋ ਇਹਨਾਂ ਦੀਆਂ ਜਿਹੜੀਆਂ ਫੋਟੋਆਂ ਹਨ ਉਹ ਵੀ ਸਾਈਡ ਦੇ ਉੱਤੇ ਆ ਰਹੀਆਂ ਹਨ। ਸੋ ਇੱਕ ਵਾਰੀ ਸਾਰੇ ਵੀਰ ਨੋਟ ਕਰ ਲਓ। ਤੋਂ ਪਹਿਲਾਂ ਪ੍ਰਵਾਲ ਪਿਸ਼ਟੀ ਲੈਣੀ ਹੈ ਆਪਾਂ 1 ਤੋਲਾ।
ਇਹ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਪ੍ਰਵਾਲ ਪਿਸ਼ਟੀ ਜਿਹੜੀ ਆ ਉਹ ਆਰਾਮ ਦੇ ਨਾਲ ਮਿਲ ਜੇਗੀ। ਇਹਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਆ, ਸਾਡੇ ਕੋਲੋਂ ਵੀ ਮੰਗਵਾ ਸਕਦੇ ਆ, ਆਨਲਾਈਨ ਵੀ ਮੰਗਵਾ ਸਕਦੇ ਆ। ਪ੍ਰਵਾਲ ਪਿਸ਼ਟੀ 1 ਤੋਲਾ, ਸ਼ਤਾਵਰ 50 ਗ੍ਰਾਮ, ਅਸਗੰਧ 20 ਗ੍ਰਾਮ, ਮਿੱਠੀ ਸੌਂਫ ਹਰੀ 20 ਗ੍ਰਾਮ, ਕਾਲੀ ਮਿਰਚ 5 ਗ੍ਰਾਮ, ਖਸਖਸ 50 ਗ੍ਰਾਮ, ਚਾਰੇ ਮਗਜ 50 ਗ੍ਰਾਮ, ਬਦਾਮ ਗੁਰਬੰਦੀ 25 ਗ੍ਰਾਮ ਤੇ ਕੁੱਜਾ ਮਿਸਰੀ 100 ਗ੍ਰਾਮ। ਸੋ ਇਹ ਜਿੰਨਾ ਵੀ ਮਜਮੂਨ ਆ, ਇਹ ਤੁਸੀਂ ਆਪਣੇ ਘਰ ਆਪਣੀ ਮਿਕਸੀ ਦੇ ਵਿੱਚ ਲਿਆ ਕੇ, ਜਿਹੜੀਆਂ ਆਪਣੇ ਘਰਾਂ ਦੇ ਵਿੱਚ ਮਿਕਸੀਆਂ ਹੁੰਦੀਆਂ ਨੇ, ਪਹਿਲਾਂ ਵੱਡੇ ਜੱਗ ਦੇ ਵਿੱਚ ਪਾ ਕੇ ਮੋਟਾ ਮੋਟਾ ਪੀਸ ਲਓ, ਫਿਰ ਛੋਟੇ ਜੱਗ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਦਾ ਜਿਹੜਾ ਆ ਉਹ ਪਾਊਡਰ ਬਣਾ ਲਓ। ਜਿਹੜਾ ਇਹ ਮਜਮੂਨ ਆ, ਘੱਟੋ ਘੱਟ ਵੀ ਇੱਕ ਮਹੀਨਾ ਇਹ ਚੱਲੇਗਾ, ਇੱਕ ਮਹੀਨੇ ਦੀ ਮੈਡੀਸਨ ਤੁਹਾਡੀ ਤਿਆਰ ਹੋ ਜਾਣੀ ਆ। ਅੱਧਾ ਚਮਚਾ ਸਵੇਰੇ ਸ਼ਾਮ ਸਾਦੇ ਪਾਣੀ ਦੇ ਨਾਲ ਆਪਾਂ ਲੈ ਸਕਦੇ ਆ। ਸੋ ਇਸ ਪ੍ਰਕਾਰ ਦੇ ਨਾਲ ਔਰ ਬਹੁਤ ਸਾਰੇ ਵੀਰਾਂ ਦੇ ਮੈਨੂੰ ਮੈਸੇਜ ਆ ਰਹੇ ਆ ਕਿ ਤਣਾਅ ਤੋਂ ਦੱਸੋ, ਢਿੱਲੇਪਨ ਤੋਂ ਦੱਸੋ, ਕਿ ਲਿੰਗ ਦੇ ਵਿੱਚ ਢਿੱਲਾਪਨ ਆ ਰਿਹਾ, ਛੇਤੀ ਡਿਸਚਾਰਜ ਹੋ ਰਿਹਾ ਆ, ਵੀਰਜ ਦਾ ਪਤਲਾਪਨ ਬਹੁਤ ਆ। ਸੋ ਹੌਲੀ ਹੌਲੀ ਮੈਂ ਸਾਰੀਆਂ ਜਿੰਨੀਆਂ ਵੀ ਤੁਹਾਡੇ ਸਵਾਲ ਆਉਂਦੇ ਆ, ਕਮੈਂਟ ਆਉਂਦੇ ਆ, ਉਹ ਮੈਂ ਹੌਲੀ ਹੌਲੀ ਉਹਨਾਂ ਦੇ ਜਵਾਬ ਦਿੰਦਾ ਜਾਵਾਂਗਾ। ਤੁਹਾਨੂੰ ਮੈਂ ਨੁਸਖੇ ਜਿਹੜੇ ਵਧੀਆ ਤੋਂ ਵਧੀਆ ਵਾਹ ਕਮਾਲ ਦੱਸਦੇ ਜਾਵਾਂਗਾ। ਸੋ ਦੂਜੇ ਨੰਬਰ ਤੇ ਮੈਂ ਜਿਵੇਂ ਦੱਸਦਾ ਹੀ ਆ ਕਿ ਢਿੱਲੇਪਨ ਦੀ, ਤਣਾਅ ਦੀ, ਡਿਸਚਾਰਜ ਦੀ, ਜਿਹੜਾ ਅਰਲੀ ਡਿਸਚਾਰਜ ਹੋ ਜਾਂਦਾ ਆ, ਜਾਂ ਨਸਾਂ ਦੀ ਕਮਜ਼ੋਰੀ ਆ, ਮਸਾਣਿਆਂ ਦੀ ਕਮਜ਼ੋਰੀ ਆ, ਵੀਰਜ ਪਤਲਾ ਹੋ ਕੇ ਵਗ ਜਾਂਦਾ, ਵੀਰਜ ਚਿਪਚਿਪਾ ਪਾਣੀ ਆਉਂਦਾ ਆ। ਸੋ ਇਸਤਰੀ ਦੇ ਕੋਲ ਆਪਾਂ ਫੀਮੇਲ ਦੇ ਕੋਲ ਜਾਣ ਤੋਂ ਪਹਿਲਾਂ ਹੀ ਝੜ ਜਾਂਦਾ ਆ, ਪਹਿਲਾਂ ਹੀ ਚਿਪਚਿਪਾ ਪਾਣੀ ਆ ਜਾਂਦਾ, ਪਹਿਲਾਂ ਹੀ ਢਿੱਲਾਪਨ ਹੋ ਜਾਂਦਾ, ਸ਼ਰਮਿੰਦਗੀ ਮਹਿਸੂਸ ਹੁੰਦੀ ਆ, ਲਾਈਫ ਦੇ ਵਿੱਚ ਪਰੇਸ਼ਾਨੀ ਜਿਹੜੀ ਆ ਉਹ ਬਰਦਾਸ਼ਤ ਕਰਨੀ ਪੈਂਦੀ ਆ। ਨਾਲ ਜਿਹੜੇ ਨੁਸਖੇ ਆ, ਸ਼ਰਤੀਆ ਨੁਸਖੇ ਆ, 100% ਜਿਹੜੇ ਅਸਰ ਕਰਦੇ ਨੁਸਖੇ ਆ, ਉਹ ਮੈਂ ਆਪ ਖੁਦ ਤਿਆਰ ਕਰਦਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਦੇ ਨਾਲ ਅਸੀਂ ਜਿਹੜਾ ਆਪ ਦਵਾਈਆਂ ਨੂੰ ਤਿਆਰ ਕਰਦੇ ਆ। ਸੋ ਇਹਨਾਂ ਦੀ ਕੁਝ ਕੀਮਤ ਹੁੰਦੀ ਆ, ਕਿਉਂਕਿ ਜੇ ਆਪਾਂ ਵਧੀਆ ਚੀਜ਼ ਬਣਾਉਣੀ ਹੋਵੇ, ਚੰਗੀ ਅਸਰਦਾਰ ਦਵਾਈ ਬਣਾਉਣੀ ਹੋਵੇ, ਤਾਂ ਉਹਦੇ ਉੱਤੇ ਥੋੜਾ ਬਹੁਤ ਖਰਚਾ ਤੇ ਆਉਂਦਾ ਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਜਿਵੇਂ ਹੋਰ ਬਹੁਤ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਠੱਗ ਬੈਠੇ ਹੋਏ ਆ, ਜਿਹੜੇ ਬਹੁਤ ਮੋਟੀਆਂ ਠੱਗੀਆਂ ਮਾਰਦੇ ਆ ਲੋਕਾਂ ਦੇ ਨਾਲ, ਬਹੁਤ ਜ਼ਿਆਦਾ ਪੈਸਾ ਲੋਕਾਂ ਦੇ ਕੋਲੋਂ ਮੰਗਦੇ ਆ। ਸੋ ਮੈਨੂੰ ਬਹੁਤ ਲੋਕ ਟੈਲੀਫੋਨ ਕਰਕੇ ਕਹਿੰਦੇ ਆ ਕਿ ਬਾਬਾ ਜੀ, ਤੁਸੀਂ ਭਾਅ ਦੇ ਨਾਲ ਚੀਜ਼ ਤੁਹਾਡੇ ਕੋਲੋਂ ਮਿਲਦੀ ਆ, ਪਰ ਜਿਵੇਂ ਆਪਾਂ ਹੋਰਾਂ ਨੂੰ ਟੈਲੀਫੋਨ ਕਰਦੇ ਹੋ, ਬਹੁਤ ਬਹੁਤ ਵੱਡੇ ਮੂੰਹ ਅੱਡਦੇ ਆ, ਬੜੀਆਂ ਮਹਿੰਗੀਆਂ ਦਵਾਈਆਂ ਲਿਆ ਕੇ ਖਾ ਕੇ ਦੇਖ ਲਈਆਂ, ਪਰ ਉਹ ਫਿੱਟੇ ਮੂੰਹ ਵੀ ਨਹੀਂ ਕਹਿੰਦੀਆਂ ਸਾਡਾ ਪੈਸੇ ਦਾ ਨੁਕਸਾਨ ਹੁੰਦਾ ਆ। ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇੱਕ ਵਾਰੀ ਸਾਨੂੰ ਸੇਵਾ ਦਾ ਜ਼ਰੂਰ ਮੌਕਾ ਦਿਓ, ਇੱਕ ਵਾਰੀ ਜ਼ਰੂਰ ਦਵਾਈ ਮੰਗਵਾ ਕੇ ਖਾ ਕੇ ਦੇਖੋ। ਕਿਉਂ? ਕਿਉਂਕਿ ਸਾਡੇ ਕੋਲ ਦਵਾ ਵੀ ਹੈਗੀ ਆ ਤੇ ਦੁਆ ਵੀ ਹੈਗੀ ਆ। ਜਿਹੜੀ ਤੁਸੀਂ ਸਾਡੇ ਕੋਲੋਂ ਕੋਈ ਵੀ ਮੈਡੀਸਨ ਮੰਗਾਓਗੇ, ਉਹਦਾ ਜਿਹੜਾ ਕੋਈ ਵੀ ਤਿਲ ਫੁੱਲ ਜਿਹੜਾ ਉਹਦਾ ਕੋਈ ਮੁਨਾਫਾ ਹੋਏਗਾ, ਉਹ ਜਿਹੜਾ ਗੁਰੂ ਘਰ ਦੇ ਉੱਤੇ ਲੱਗੇਗਾ, ਗੁਰੂ ਘਰ ਦੀ ਉਹਦੇ ਨਾਲ ਸੇਵਾ ਚੱਲੇਗੀ, ਕਾਰ ਸੇਵਾ ਚੱਲੇਗੀ। ਇੱਕ ਚੈਰੀਟੇਬਲ ਟਰਸਟ ਵਾਂਗ ਹੀ ਕੰਮ ਹੁੰਦਾ ਹੈ। ਸੋ ਬਾਕੀ ਜਿਹੜੇ ਹੋਰ ਠੱਗ ਬੈਠੇ ਆ, ਉਹ ਤੁਹਾਡੀ ਦਿੱਤੇ ਹੋਏ ਪੈਸਿਆਂ ਦੇ ਨਾਲ ਅਯਾਸ਼ੀ ਕਰਨਗੇ, ਸ਼ਰਾਬਾਂ ਪੀਣਗੇ, ਮਾਸ ਖਾਣਗੇ, ਜ਼ਮੀਨਾਂ ਜਾਇਦਾਦਾਂ ਬਣਾਉਣਗੇ, ਗੱਡੀਆਂ ਵਧੀਆ ਲੈਣਗੇ ਤੇ ਬਾਅਦ ਦੇ ਵਿੱਚ ਤੁਹਾਡਾ ਮਖੌਲ ਉਡਾਉਣਗੇ ਕਿ ਕਿਵੇਂ ਅਸੀਂ ਲੋਕਾਂ ਨੂੰ ਲੁੱਟਿਆ। ਸੋ ਇਸ ਕਰਕੇ ਸਾਡੇ ਕੰਮ ਕਰਨ ਦੇ ਵਿੱਚ ਸਾਤਵਿਕਤਾ ਹੈ, ਕਿਉਂਕਿ ਜਿਹੜਾ ਸਾਡੇ ਕੋਲ ਤੁਹਾਡਾ ਦਿੱਤਾ ਹੋਇਆ ਤਿਲ ਫੁੱਲ ਆਏਗਾ, ਕੋਈ ਪੈਸਾ ਆਏਗਾ, ਉਹ ਗੁਰੂ ਘਰ ਦੇ ਵਿੱਚ ਲੱਗੇਗਾ, ਜਿਹਦੇ ਨਾਲ ਸੰਗਤ ਨੂੰ, ਦੁਨੀਆ ਨੂੰ ਉਹਦਾ ਕੋਈ ਫਾਇਦਾ ਹੋਏਗਾ, ਲਾਭ ਹੋਏਗਾ। ਸੋ ਇੰਨੀ ਕੁ ਮੇਰੀ ਬੇਨਤੀ ਆ। ਜੇ ਜ਼ਿਆਦਾ ਗੱਲਾਂ ਕਰਾਂ ਤੇ ਵੀਡੀਓ ਵੱਡੀ ਹੋ ਜਾਏਗੀ। ਮੈਂ ਹੌਲੀ ਹੌਲੀ ਜਿੰਨੀਆਂ ਵੀ ਕੋਈ ਤੁਹਾਡੇ ਸਵਾਲ ਆਣਗੇ ਜਾਂ ਗੱਲਾਂ ਜਿਹੜੀਆਂ ਤੁਸੀਂ ਮੈਨੂੰ ਪੁੱਛਣੀਆਂ ਚਾਹੁੰਦੇ, ਮੈਂ ਹੌਲੀ ਹੌਲੀ ਡਿਸਕਲੋਜ਼ ਸਾਰੀਆਂ ਕਰਦਾ ਜਾਵਾਂਗਾ। ਇੰਨੀ ਕੁ ਮੇਰੀ ਬੇਨਤੀ ਸਾਰੇ ਵੀਰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।